ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਸ ਘਰ ਦੀ ਜਗ੍ਹਾ 117 ਗੱਜ ਹੈ। ਸਾਰੇ ਘਰ ਵਿੱਚ ਟਾਇਲ ਪੱਥਰ ਦਾ ਕੰਮ ਹੋਇਆ ਹੋਇਆ ਜੀ। ਪਾਣੀ ਲਈ ਸਮਰਸੀਬਲ ਬੋਰ ਵੀ ਹੋਇਆ ਹੋਇਆ ਤੇ ਸਰਕਾਰੀ ਟੂਟੀ ਵੀ ਲੱਗੀ ਹੋਈ ਹੈ ਜੀ। ਆਹ ਜੀ ਪੋਰਚ ਏਰੀਆ ਬਣਿਆ ਹੋਇਆ, ਦੀਵਾਰ ਤੇ ਵੀ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਨਾਲ ਹੀ ਪੌੜੀਆਂ ਉੱਪਰ ਜਾਂਦੀਆਂ ਹਨ ਦੂਜੀ ਮੰਜ਼ਿਲ ਨੂੰ। ਲੋਬੀ ਏਰੀਆ ਵਿੱਚ ਵੀ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਸਾਰਾ। ਘਰ ਵਿੱਚ ਚਾਰ ਕਮਰੇ ਬਣੇ ਹੋਏ ਹਨ। ਦੋ ਕਮਰੇ ਨੀਚੇ ਬਣੇ ਹੋਏ ਆ, ਦੋ ਕਮਰੇ ਦੂਜੀ ਮੰਜ਼ਿਲ ਤੇ ਬਣੇ ਹੋਏ ਆ, ਦੋ ਵਾਸ਼ਰੂਮ ਬਣੇ ਹੋਏ ਨੇ, ਇੱਕ ਕਿਚਨ ਬਣੀ ਹੋਈ ਹੈ, ਇੱਕ ਸਟੋਰ ਬਣਿਆ ਹੋਇਆ ਜੀ। ਆਹ ਜੀ ਪਹਿਲਾ ਕਮਰਾ ਬਣਿਆ ਹੋਇਆ। ਇਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਬਾਕੀ ਤੁਸੀਂ ਦੇਖ ਰਹੇ ਹੋ ਦੀਵਾਰ ਤੇ ਟਾਇਲ ਲੱਗੀ ਹੋਈ ਹੈ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਸਾਰੀ। ਇਹਦੇ ਨਾਲ ਅਟੈਚ ਵਾਸ਼ਰੂਮ ਬਣਿਆ ਹੋਇਆ। ਤੁਹਾਨੂੰ ਵਾਸ਼ਰੂਮ ਵੀ ਅੰਦਰੋਂ ਦਿਖਾ ਦਿੰਨੇ ਆ ਜੀ। ਆਹ ਦੇਖੋ ਜੀ, ਆਹ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਟੂਟੀਆਂ, ਸ਼ਾਵਰ ਦਾ ਕੰਮ ਸਾਰਾ ਓਕੇ ਰਿਪੋਰਟ ਹੋਇਆ ਜੀ। ਇਹਦੇ ਨਾਲ ਹੀ ਇੱਧਰ ਵਾਸ਼ਿੰਗ ਏਰੀਆ ਬਣਿਆ ਹੋਇਆ। ਦੋਨੋਂ ਕਮਰਿਆਂ ਨੂੰ ਇਹ ਵਾਸ਼ਰੂਮ ਯੂਜ਼ ਹੁੰਦਾ। ਤੇ ਇੱਧਰਲੇ ਪਾਸੇ ਸਟੋਰ ਰੂਮ ਬਣਾਇਆ ਹੋਇਆ। ਤੇ ਆਹ ਜੀ ਦੂਜਾ ਕਮਰਾ ਬਣਿਆ ਹੋਇਆ। ਦੂਜਾ ਕਮਰਾ ਵੀ ਅੰਦਰੋਂ ਦਿਖਾ ਦਿੰਨੇ ਆ। ਆਹ ਦੇਖੋ ਜੀ, ਪਹਿਲੇ ਕਮਰੇ ਵਾਂਗੂ ਦੂਜਾ ਕਮਰਾ ਵੀ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ। ਇੱਧਰ ਵੀ ਸਾਰੀ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਮਾਲਕ ਦਾ ਨੰਬਰ ਹੈ ਜੀ 99883 35086। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੋਵੇ, ਮਾਲਕਾਂ ਨੂੰ ਸਿੱਧਾ ਫੋਨ ਕਰਕੇ ਪੁੱਛ ਸਕਦੇ ਹੋ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਕਪਬੋਰਡ ਦਾ ਸਾਰਾ ਕੰਮ ਹੋਇਆ ਹੈ ਜੀ। ਨਾਲ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਘਰ ਦੀ ਡਿਮਾਂਡ ਮਾਲਕਾਂ ਨੇ 38 ਲੱਖ ਰੁਪਏ ਰੱਖੀ ਹੈ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ ਜੀ। ਤੁਸੀਂ ਫੋਨ ਤੇ ਗੱਲ ਕਰ ਸਕਦੇ ਹੋ। ਦੂਜੀ ਮੰਜ਼ਿਲ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਦੂਜੀ ਮੰਜ਼ਿਲ ਤੇ ਦੋ ਕਮਰੇ ਬਣੇ ਹੋਏ ਨੇ।
ਘਰ ਦਾ ਐਡਰੈਸ ਵੀ ਨੋਟ ਕਰ ਲਓ ਤੁਸੀਂ। ਇਹ ਘਰ ਲੁਧਿਆਣੇ ਵਿੱਚ ਬਣਿਆ ਹੋਇਆ, ਲੁਧਿਆਣੇ 'ਚ ਜਮਾਲਪੁਰ ਵਿੱਚ ਸਰਪੰਚ ਕਲੋਨੀ ਵਿੱਚ ਬਣਿਆ ਹੋਇਆ ਜੀ। ਮਕਾਨ ਦਾ ਨੰਬਰ ਹੈ ਜੀ 291, ਤੁਸੀਂ ਨੋਟ ਕਰ ਲਓ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ, ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਅੱਜ ਸਾਹਮਣੇ ਪਾਸੇ ਦੋ ਕਮਰੇ ਬਣੇ ਹੋਏ ਨੇ। ਘਰ ਪੂਰਾ ਆਬਾਦੀ ਦੇ ਵਿੱਚ ਬਣਿਆ ਹੋਇਆ। ਤੁਹਾਨੂੰ ਬਾਹਰਲੇ ਪਾਸੋਂ ਕੈਮਰਾ ਘੁਮਾ ਕੇ ਦਿਖਾ ਦਿੰਦੇ, ਸਾਰੇ ਪਾਸੇ ਪੂਰੀ ਆਬਾਦੀ ਹੈ। ਆਹ ਦੇਖੋ ਜੀ, ਇਹਦੇ ਨਾਲ ਹੀ ਪੌੜੀਆਂ ਉੱਪਰ ਜਾਂਦੀਆਂ ਹਨ ਤੀਜੀ ਮੰਜ਼ਿਲ ਨੂੰ। ਤੁਹਾਨੂੰ ਉੱਪਰੋਂ ਵੀ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।